ਆਸ਼ਾ ਰਾਣੀ ਵੀਰੇ।
ਕਿੱਥੇ, ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਇੱਥੇ ਇਸ ਕਿਰਾਏ ਤੇ ਰਹਿੰਦੇ ਵੀਰੇ ਅਸੀਂ, ਚਾਰ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਹੂੰ ਕੀ ਗੱਲ ਕੀ ਹੋਈ ਸੀਗੀ ਕਿ ਮੁੰਡਾ ਕਿੰਨਾ, ਕਿੰਨੇ ਪਰਿਵਾਰ ਚ ਮੈਂਬਰ ਆ ਤੁਹਾਡੇ?
ਉਵੇਂ ਵੀ ਅਸੀਂ ਤਿੰਨ ਮੁੰਡੇ ਆ ਜੀ, ਇੱਕ ਕੁੜੀ ਆ।
ਹੂੰ ਕੀ ਕੰਮ ਕਰਦੇ ਹੋ?
ਆਹੀ ਦਿਹਾੜੀ ਦੱਪਾ ਕਰਦੇ ਵੀਰੇ ਅਸੀਂ।
ਇੱਥੇ ਵੀ ਕਿਰਾਏ ਤੇ ਰਹਿੰਦੇ ਹੋ?
ਹਾਂਜੀ, ਕਿਰਾਏ ਤੇ ਰਹਿੰਦੇ ਹਾਂ ਅਸੀਂ।
ਪਿੱਛਾ ਕਿੱਥੋਂ ਆ ਤੁਹਾਡਾ?
ਪਿੱਛੇ ਬੁੱਗੀ ਭਰੇ ਦਾ ਵੀਰੇ।
ਹੂੰ ਤੇ ਕੀ ਬੇਟੇ, ਕਿੰਨੀ ਉਮਰ ਆ ਬੇਟੇ ਦੀ, ਕੀ ਕਰਦਾ ਸੀ ਉਹ?
ਚੌਵੀ ਸਾਲ ਦਾ ਸੀ ਵੀਰੇ।
ਹੂੰ ਕਿੰਨੀ ਉਮਰ ਆ?
ਚੌਵੀ ਸਾਲ ਦੀ।
ਕੀ ਨਾਮ ਕੀ ਇਹਦਾ?
ਆਕਾਸ਼ਦੀਪ।
ਤੇ
ਵਿਆਹ ਹੋਇਆ ਜੀ ਉਹ?
ਕੁਵਾਰਾ ਵੀਰੇ।
ਕੀ ਗੱਲ ਕੀ ਹੋਈ ਸੀਗੀ ਮਾਤਾ, ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਕੋਈ ਪਤਾ ਨਹੀਂ ਵੀਰੇ, ਨਾ ਸਾਡੇ ਨਾਲ ਬੋਲਦਾ ਸੀ, ਤਿੰਨ ਸਾਲ ਹੋ ਗਏ ਆ, ਨਾ ਸਾਨੂੰ ਪਤਾ।
ਹੂੰ ਤੇ ਪਹਿਲਾਂ ਕਿੱਥੇ ਰਹਿੰਦਾ ਸੀਗਾ?
ਬਾਹਰ ਰਹਿੰਦਾ ਸੀ ਜੀ ਦੁਬਈ।
ਕਿੰਨਾ ਚਿਰ ਹੋਇਆ ਇਹਨੂੰ ਉੱਥੋਂ?
ਦੋ ਢਾਈ ਮਹੀਨੇ ਹੋ ਗਏ ਆਏ ਨੂੰ।
ਤੁਹਾਡੇ ਨਾਲ ਮੁਲਾਕਾਤ ਨਹੀਂ ਕੀਤੀ ਜੀ ਉਹਨੇ ਆ ਕੇ?
ਨਹੀਂ ਜੀ, ਸਾਡੇ ਘਰੇ ਨਹੀਂ ਆਇਆ।
ਫੋਨ ਤੇ ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ?
ਕਿੱਥੇ ਰਹਿੰਦਾ ਸੀ?
ਨਹੀਂ ਜੀ, ਫੋਨ ਤੇ ਕੋਈ ਗੱਲ ਨਹੀਂ ਹੁੰਦੀ ਸਾਡੀ।
ਕਿੱਥੇ ਰਹਿੰਦਾ ਸੀਗਾ ਹੁਣ ਉਹ?
ਅੰਮ੍ਰਿਤਸਰ ਰਹਿੰਦਾ ਸੀ ਜੀ।
ਤੇ ਅੰਮ੍ਰਿਤਸਰ ਉੱਥੇ ਕੀ ਕਰਦਾ ਸੀਗਾ?
ਉੱਥੇ ਜੀ ਵਿਹਲਾ ਹੀ ਰਹਿੰਦਾ ਸੀ ਵੀ ਉਹ ਕਹਿੰਦਾ ਮੇਰੇ ਕਿਹੜਾ ਕੋਈ ਜਵਾਕ ਜੱਲੇ ਰੋਟੀ ਪਾਣੀ ਖਾਣ ਵਾਲੇ, ਉੱਥੇ ਹੀ ਰਹਿ ਪੈਂਦਾ ਸੀ ਕਿਰਾਏ ਤੇ ਰੂਮ ਲੈ ਕੇ।
ਹੂੰ ਤੇ ਫੋਨ ਤੇ ਕਦੇ ਗੱਲ ਹੋਈ ਤੁਹਾਡੀ?
ਨਹੀਂ ਜੀ, ਕਦੇ ਨਹੀਂ ਹੋਈ ਗੱਲ ਸਾਡੀ।
ਤੇ ਕਦੋਂ ਪਤਾ ਲੱਗਿਆ ਤੁਹਾਨੂੰ ਇਹ ਵੀ ਉਹਨੇ ਅ, ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਆ ਉਹ ਤੋੜਿਆ?
ਮੈਂ ਤਾਂ ਕੰਮ ਕਰਕੇ ਆਈ ਸੀ ਜੀ ਘਰਾਂ ਦਾ, ਲੋਕਾਂ ਦਾ, ਤੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਆਉਂਦੀ ਨੂੰ, ਤੇ ਜਿੱਥੋਂ ਮਰਜ਼ੀ ਪੁੱਛ ਸਕਦੇ ਆ।
ਹੂੰ ਹੂੰ
ਕੋਈ ਫੋਨ ਨਹੀਂ ਕੀਤਾ ਉਹਨੇ ਕਦੇ ਤੁਹਾਨੂੰ ਆ ਕੇ?
ਨਹੀਂ ਜੀ, ਸਾਨੂੰ ਨਹੀਂ ਫੋਨ ਲਾਉਂਦਾ।
ਪਿੱਛੇ ਕੋਈ ਮੁਕੱਦਮਾ ਤਾਂ ਵੀ ਦਰਜ ਹੋਇਆ ਉਹਦੇ ਤੇ ਕੋਈ ਪਹਿਲਾਂ ਦਾ ਕੋਈ ਹੋਇਆ ਹੋਵੇ?
ਨਾ ਜੀ, ਮੁਕੱਦਮਾ ਤਾਂ ਨਾ ਉਹਦੇ ਪਿਓ ਤੇ ਸੀ, ਨਾ ਕਿਸੇ ਤੇ ਨਹੀਂ ਸੀ ਸਾਡੇ ਤੇ। ਸਾਡਾ
ਕੀ ਲੱਗਦਾ ਕੀ ਹੋ ਸਕਦਾ, ਕੀ ਵਜ੍ਹਾ ਹੋ ਸਕਦੀ ਹੈ?
ਪਤਾ ਨਹੀਂ ਵੀਰੇ ਮੈਨੂੰ ਤਾਂ ਵਜ੍ਹਾ ਦਾ।
ਹੂੰ ਕਦੇ ਅ, ਕਿਸੇ ਨੇ ਅ, ਕਿਸੇ ਟੱਚ 'ਚ ਆਇਆ ਹੋਵੇ, ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਉਹਦੀ?
ਆਉਂਦਾ ਜਾਂਦਾ ਤਾਂ ਕਿਤੇ ਨਹੀਂ ਸੀ ਵੀਰੇ ਉਹ,
ਹੂੰ
ਨਾ ਹੀ ਅਸੀਂ ਸੁਣਿਆ ਉਹਦਾ ਕੁਛ।
ਮੈਂ ਤਾਂ ਜਦੋਂ ਦੁਬਈ ਤੋਂ ਆਇਆ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦੁਬਈ ਤੋਂ ਆਇਆ?
ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ, ਸਾਡੇ ਕਿਹੜਾ ਘਰੇ ਆਇਆ ਸੀ ਉਹ।
ਪਤਾ ਇਹ ਵੀ ਲੱਗਿਆ ਜੀ ਬੁੱਗੀਪੁਰੇ ਨਾਨੀ ਕੋਲ ਰਹਿੰਦਾ ਸੀ ਆਪਦੇ ਕਾਫੀ ਤਿੰਨ ਚਾਰ ਸਾਲ ਪਹਿਲਾਂ।
ਨਹੀਂ, ਤਿੰਨ ਚਾਰ ਸਾਲ ਤਾਂ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ, ਨਾਨੀ ਕੋਲ ਹੀ ਨਹੀਂ ਰਹਿੰਦਾ ਸੀ।
ਹੂੰ
ਸੱਤ ਭੈਣਾਂ ਸੀ, ਇੱਕ ਭਰਾ ਸੀ, ਉਹ ਪੂਰਾ ਹੋ ਗਿਆ ਸਾਡਾ, ਤੇ ਬੀਬੀ ਇਕੱਲੀ ਸਾਡੀ ਬੁੱਢੀ ਆ, ਉਹਦੇ ਕੋਲ ਕਿਤੇ ਆ ਜਾ ਵੜਦਾ ਸੀ, ਹੁਣ ਨਹੀਂ ਉਹ ਉੱਥੇ ਰਹਿੰਦਾ ਸੀ।
ਹੂੰ ਹੂੰ
ਦੁਬਈ ਤੋਂ ਆ ਕੇ ਗਿਆ ਹੀ ਨਹੀਂ ਬੁੱਗੀਪੁਰੇ ਜੀ ਉਹ?
ਹਾਂਜੀ, ਗਿਆ ਸੀ ਇੱਕ ਅੱਧੀ ਵਾਰ।
ਤੇ ਤੁਹਾਡੇ ਨਾਲ ਕੀ ਨਾਰਾਜ਼ਗੀ ਸੀ, ਤੁਹਾਡੇ ਤੋਂ ਅੱਡ ਕਿਉਂ ਰਹਿੰਦਾ ਸੀ?
ਪਤਾ ਨਹੀਂ ਵੀਰੇ, ਸਾਡੇ ਨਾਲ ਤਾਂ ਸਾਨੂੰ ਤਾਂ ਸਮਝ ਨਹੀਂ ਲੱਗਦੀ ਆਪ।
ਹੂੰ
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਬੇਟੇ ਨੇ ਜਿਹੜਾ ਉੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ? ਕਿਵੇਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਕੋਈ ਪਤਾ ਨਹੀਂ ਸੀ ਵੀਰੇ, ਮੈਨੂੰ ਤਾਂ ਕੁੜੀਆਂ ਨੇ ਦੱਸਿਆ, ਕੰਮ ਤੋਂ ਆਈ ਸੀ।
ਕੀ ਲੱਗਦਾ ਮਾਤਾ, ਹੁਣ ਉਹਨਾਂ ਨੂੰ ਸਜ਼ਾ ਮਿਲੂਗੀ? ਇੱਕ ਪਰਿਵਾਰ 'ਚ ਇੱਥੇ ਰਹਿੰਦਾ ਹੀ ਹੈ ਤਾਂ ਤੁਹਾਡਾ ਬੇਟਾ ਹੀ, ਪਰ ਸਜ਼ਾ ਮਿਲੂਗੀ ਉਹਨਾਂ ਨੂੰ। ਇੱਕ ਸੰਵਿਧਾਨ ਜਿਨ੍ਹਾਂ ਨੇ ਲਿਖਿਆ ਉਹਨਾਂ ਦਾ ਬੁੱਤ ਜਿਹੜਾ ਤੋੜਿਆ, ਛੇੜਖਾਨੀ ਕੀਤੀ ਹੈ।
ਦੇ ਦਿਓ ਜੀ ਸਜ਼ਾ ਜਿਹੜੀ ਮਿਲਦੀ ਆ। ਸਜ਼ਾ ਤਾਂ ਫਿਰ ਮਿਲਣੀ ਆ ਜਦੋਂ ਉਹਨੇ ਐਡਾ ਵੱਡਾ ਕਦਮ ਚੱਕਿਆ ਵਾ।
ਲੱਗਦਾ ਨਹੀਂ ਇੱਕ ਮਾਂ ਨੂੰ ਜਿਹੜਾ ਉੱਥੇ ਮਾਂ ਨਾਲ ਰਹਿੰਦਾ ਸ਼ਾਇਦ ਇਹ ਚੀਜ਼ ਨਾ ਕਰਦਾ, ਮਾਂ ਸਮਝਾਉਂਦੀ ਉਹਨੂੰ।
ਅਸੀਂ ਤਾਂ ਬਥੇਰਾ ਸਮਝਾਉਂਦੇ ਸੀ ਜੀ, ਉਹ ਨਾ ਹੀ ਸਾਡਾ ਬੱਚਾ ਇਹੋ ਜਿਹਾ ਸੀਗਾ।
ਹੂੰ।
ਉਹ ਤਾਂ ਸਕੂਲੋਂ ਆਉਂਦਾ ਸੀ, ਸਕੂਲੋਂ ਆ ਕੇ ਘਰੇ ਬਹਿ ਜਾਂਦਾ ਸੀ, ਜੇ ਦਿਹਾੜੀ ਦਾ ਪਾ ਜਾਂਦਾ ਸੀ ਲਾਇਆ ਹੁੰਦਾ ਸੀ, ਨਹੀਂ ਨਹੀਂ।
ਮੈਂ ਤਾਂ ਵੀਡੀਓ ਵੇਖੀ ਉਹਦੀ, ਜਿਹੜਾ ਭੰਨ ਬੁੱਤ ਭੰਨ ਰਿਹਾ ਅਹ,
ਹਾਂ ਤੇ ਕੁੜੀਆਂ ਨੇ ਦਿਖਾਈ ਵੀਰੇ ਮੈਨੂੰ।
ਤੁਹਾਡੇ ਨਾਲ ਵੀ ਕੋਈ ਪੁੱਛਗਿੱਛ ਕੀਤੀ ਹੋਣੀ, ਮ, ਅਧਿਕਾਰੀ ਪਹੁੰਚੇ ਹੋਣੇ ਤੇ ਤੁਹਾਡੇ ਨਾਲ ਵੀ ਗੱਲਬਾਤ ਕੀਤੀ ਹੋਣੀ ਕੋਈ?
ਕਿੰਨੇ ਵੀਰੇ?
ਪੁਲਿਸ ਅਧਿਕਾਰੀ ਕੋਈ ਆਏ ਇੱਥੇ ਕੋਈ?
ਪੁਲਿਸ ਵਾਲੇ ਕੋਈ।
ਹਾਂਜੀ, ਆਂਦੇ ਆ, ਪੁਲਿਸ ਵਾਲੇ ਆਏ, ਪੁੱਛ ਦੱਸ ਕੇ ਗਏ ਆ।
ਕੀ ਕਹਿੰਦੇ ਤੁਹਾਨੂੰ?
ਇਹੀ ਗੱਲ ਕਹੀ ਆ ਵੀਰੇ ਅਸੀਂ ਵੀ ਉਹਨਾਂ ਨੂੰ ਵੀ ਵੀ ਸਾਡਾ ਕੋਈ ਆਉਣਾ ਜਾਣਾ ਨਹੀਂ ਸੀ ਉਹਨਾਂ ਨਾਲ, ਨਾ ਸਾਨੂੰ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ। ਬਸ ਸਿੱਧਾ ਸਾਨੂੰ ਤਾਂ ਇੰਨਾ ਪਤਾ ਵੀ ਅੰਮ੍ਰਿਤਸਰ ਰਹਿੰਦਾ ਸੀ ਉਹ। ਨਾਨੀ ਕੋਲ ਕਿਤੇ ਕਿਤੇ ਚਲਿਆ ਜਾਂਦਾ ਸੀ। ਨਾਨੀ ਨੇ ਕਿਹਾ ਵੀ ਜਦੋਂ ਮੇਰੀ ਧੀ ਦਾ ਨਹੀਂ, ਮੇਰੇ ਜਵਾਈ ਦਾ ਨਹੀਂ ਮਿੱਤ ਬਣਦਾ, ਵੀ ਤੂੰ ਮੇਰੇ ਤੋਂ ਵੀ ਚਲਿਆ ਜਾ।
ਤੁਹਾਡੇ ਅਹ, ਬੇਟੇ ਜਿਹੜੇ ਆ ਉਹਨਾਂ ਨਾਲ ਹੁੰਦੀ ਸੀ ਗੱਲ ਉਹਨਾਂ ਦੀ ਕਦੇ ਆਕਾਸ਼ ਦੀ?
ਨਹੀਂ ਜੀ, ਨਹੀਂ। ਨਹੀਂ ਜੀ, ਉਹ ਕਹਿੰਦਾ ਜਿੱਦੇ ਚਾਰੇ ਪੰਜੇ ਤੁਸੀਂ ਮਰ ਗਏ, ਤੁਹਾਨੂੰ ਅੱਗ ਦੇਣ ਵੀ ਨਹੀਂ ਆਉਣਾ ਮੈਂ।
ਇੰਨਾ ਕੀ ਗੁੱਸਾ ਸੀਗਾ ਤੁਹਾਡੇ ਨਾਲ ਮਾਤਾ?
ਪਤਾ ਨਹੀਂ ਵੀਰੇ, ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਗੁੱਸਾ ਸੀ, ਉਹ ਤੋਂ ਪੁੱਛਿਆ ਜਾ ਸਕਦਾ।